ਕੀ ਹਾਲ ਚਾਲ ਏ? Welcome ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਬਾਕੀ ਹੁਣ ਨਹਾਉਣ ਜਾ ਰਿਹਾ ਤੇ ਮਿਲਦਾ ਤੁਹਾਨੂੰ ਨਹਾ ਕੇ ਆ ਕੇ। ਰੋਟੀ ਵਗੈਰਾ ਵੀ ਖਾਣੀ ਆ ਤੇ ਫਿਰ ਕੱਪੜੇ ਵਗੈਰਾ ਪਾਉਂਦੇ ਆ, ਡਰੈਸ ਪਾਉਂਦੇ ਆ, ਪੱਗ ਬੰਨ੍ਹਦੇ ਆ, ਫਿਰ ਚੱਲਦੇ ਆ ਸਕੂਲ। ਪਰੌਂਠਿਆਂ ਨਾਲ ਦਹੀਂ ਤੇ ਖਾਂਦੇ ਆ ਰੋਟੀ। ਆ ਗਿਆ ਜੀ ਮੈਂ ਸਕੂਲ ਤੋਂ ਤੇ ਸਕੂਲ ਤੋਂ ਆਉਣ ਸਾਰ ਫਿਰ ਤੋਂ ਪੈਣ ਲੱਗਿਆ ਜੀ ਮੀਂਹ। ਉੱਧਰੋਂ ਆ ਰਹੇ ਨੇ ਬੱਦਲ, ਆ ਰਹੇ ਨਹੀਂ ਬਸ ਆ ਗਏ ਮੀਂਹ ਪੈਣਾ, ਕਣੀਆਂ ਪੈਣੀਆਂ ਸਟਾਰਟ ਹੋ ਗਈਆਂ ਨੇ। ਦੇਖੋ ਇੰਨੀ ਘੈਂਟ ਹਵਾ ਚੱਲ ਰਹੀ ਆ ਨਾ, ਮੈਂ ਮੀਂਹ ਤੋਂ ਪੈਣ ਤੋਂ ਪਹਿਲਾਂ ਜਿਹੜੀ ਹਵਾ ਹੁੰਦੀ ਆ, ਮੇਰੀ ਫੇਵਰੇਟ ਹਵਾ ਉਹ, ਠੰਡੀ ਠੰਡੀ। ਆ ਗਈ ਜੀ ਹਨੇਰੀ ਵੀ ਆ ਗਈ ਗਾਇਸ। ਚਲੋ ਜੀ, ਅੱਜ ਮੈਨੂੰ ਲੱਗਦਾ ਨਾਰਮਲ ਨਾਲੋਂ ਆਪਣੇ ਜ਼ਿਆਦਾ ਪੈਣੇ ਵਾਲਾ। ਉਹ ਮੀਂਹ ਆਉਂਦਾ ਤਾਂ ਇੱਕ ਡੇਢ ਘੰਟਾ ਹੀ ਪੈਂਦਾ ਜਾਂ ਅੱਧਾ ਘੰਟਾ, ਤੇ ਅੱਜ ਮੈਨੂੰ ਲੱਗਦਾ ਇਹ ਸ਼ਾਮ ਤੱਕ ਪੈਣ ਹੀ ਵਾਲਾ, ਕਾਫੀ ਟਾਈਮ ਚੱਲਣੇ ਵਾਲਾ, because ਹਨੇਰੀ ਵੀ ਆ ਰਹੀ ਉੱਧਰੋਂ, ਮੀਂਹ ਦਾ ਪ੍ਰੈਸ਼ਰ ਹੋਰ ਵੀ ਤੇਜ਼ ਹੋ ਜਾਏਗਾ ਤੇ ਮਜ਼ਾ ਵੀ ਉਨਾ ਹੀ ਆਊਗਾ। ਆ ਗਿਆ ਜੀ ਮੀਂਹ ਆ ਗਿਆ, ਦੇਖੋ ਬੱਦਲ ਵੀ ਨਾਲ ਆ ਗਏ। ਮੀਂਹ ਤਾਂ ਆਪਣੇ ਵੈਸੇ ਨਾਰਮਲ ਐਵੇਂ ਤਾਂ ਪੈਂਦਾ ਹੀ ਰਹਿੰਦਾ, ਇਹੋ ਜਿਹਾ ਮਾਹੌਲ ਹਜੇ ਤੱਕ ਨਹੀਂ ਬਣਿਆ ਸੀਗਾ ਵੀ ਹਨੇਰੀ ਟਾਈਪ, ਤੇ ਹੁਣ ਉਹ ਬਣ ਚੁੱਕਿਆ, ਆ ਚੁੱਕਿਆ ਜੀ ਮੀਂਹ। ਆ ਦੇਖੋ ਸਾਡਾ ਉਰਲਾ ਪੇੜ ਸਾਰਾ ਝੜ ਗਿਆ, ਪੱਤਾ ਇੱਕ ਵੀ ਨਹੀਂ ਰਿਹਾ ਹੈਗਾ, ਮੈਨੂੰ ਇੱਕ ਵੀ ਨਹੀਂ ਦਿਖ ਰਿਹਾ, ਇੱਕ ਵੀ ਪੱਤਾ ਨਹੀਂ ਦਿਖ ਰਿਹਾ। ਆਹੀ ਝੜ ਗਿਆ ਤੇ ਨਾਲ ਵਾਲੇ ਹਜੇ ਸਹੀ ਸਲਾਮਤ ਨੇਗੇ ਇਹਦੇ ਪੱਤੇ। ਹਵਾ ਬੜੀ ਵਧੀਆ ਚੱਲ ਰਹੀ ਆ, ਆਪਣਾ ਫਲੈਗ ਲਹਿਰਾ ਰਿਹਾ ਦੇਖੋ ਜੀ। ਹੁਣ ਮੀਂਹ ਹਜੇ ਮਤਲਬ ਪੈਣਾ ਇੰਨਾ ਸਟਾਰਟ ਨਹੀਂ ਹੋਇਆ ਤੇ ਤੁਹਾਨੂੰ ਨੀਚੇ ਚੱਲ ਕੇ ਦਿਖਾ ਜਾਂਦੇ ਆ। ਆ ਦੇਖੋ ਪਾਪਾ ਤੋਰੀਆਂ ਦੇ ਕੇ ਗਿਆ, ਆਪਣੀ ਔਰਗੈਨਿਕ ਤੋਰੀ ਆ ਜੀ ਆ ਵੀ, ਸਾਰਾ ਕੁਛ ਔਰਗੈਨਿਕ ਖਾਂਦੇ ਆਪਾਂ ਤਾਂ, ਵਧੀਆ ਗੱਲ ਆ, ਆਪਾਂ ਹੈਲਦੀ ਰਹਿੰਦੇ ਹਾਂ ਔਰਗੈਨਿਕ ਸਬਜ਼ੀਆਂ ਖਾਣ ਨਾਲ।
ਗੁੱਤ ਤੇ ਪਰਾਂਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਸਵਾਲ, ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ।
ਆਈ ਤੁਹਾਨੂੰ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਦੇ ਦਿੰਦਾ ਆਪਣੀ tarzan ਕਾਰ ਵਾਸਤੇ। ਤੇ ਆਹ ਆਪਣੀ tarzan ਆ ਗਈ, ਦੇਖੋ ਇਹਦਾ ਉਰੇ ਤੋਂ ਗੇਟ ਖੁੱਲ੍ਹਦਾ ਤੇ ਗੇਟ ਖੁੱਲ੍ਹਣ ਸਾਰ ਆਪਾਂ ਗੱਡੀ ਦੇ ਅੰਦਰ ਆ ਜਾਂਦੇ ਹਾਂ। ਤੇ ਆਹ ਇਹਦਾ ਸਟੀਅਰਿੰਗ ਆ, ਜਿਹਦੇ ਨਾਲ ਆਪਾਂ ਗੱਡੀ ਨੂੰ ਥੋੜ੍ਹਾ ਬਹੁਤਾ ਮੋੜ ਸਕਦੇ ਹਾਂ। ਤੇ ਵਿੱਚ ਬਹਿ ਕੇ ਦਿਖਾ ਦਿੰਦਾ ਜੀ ਤੁਹਾਨੂੰ। ਇਹ ਡੈਡੀ ਹੋਰਾਂ ਨੇ ਲਿੱਤੀ ਸੀ ਜੀ, ਦੋ ਹਜ਼ਾਰ ਛੇ ਮਾਡਲ ਆ ਇਹ। ਦੇਖੋ ਕਾਫੀ ਜ਼ਿਆਦਾ ਵਧੀਆ ਗੱਡੀ ਆ, ਮਤਲਬ ਕਿ ਹਜੇ ਇੰਨੀ ਚੱਲਦੀ ਨਹੀਂ, ਊਂ ਵਧੀਆ ਗੱਡੀ ਆ ਵੈਸੇ, ਚੱਲ ਵੀ ਜਾਂਦੀ ਆ, ਇਹੋ ਜਿਹੀ ਗੱਲ ਨਹੀਂ। ਦੇਖੋ ਸੀਟ ਕਵਰ ਵਗੈਰਾ ਲੱਗੇ ਹੋਏ ਆ, ਮਤਲਬ ਕਿ ਹੁਣ ਕੰਮ ਵਿੱਚ ਇਹ ਯੂਜ਼ ਘੱਟ ਹੀ ਕਰਦੇ ਹਾਂ ਅਸੀਂ, ਮਤਲਬ ਕਿ ਘੱਟ ਹੀ ਕਰਦੇ ਹਾਂ। ਹਜੇ ਦੂਈ ਗੱਡੀ ਜ਼ਿਆਦਾ ਯੂਜ਼ ਕਰਦੇ ਹਾਂ ਇਹਨੂੰ, ਹਜੇ ਨਾ ਦੇ ਬਰਾਬਰ ਯੂਜ਼ ਕਰਦੇ ਹਾਂ। ਤੇ ਆਹ ਇਹਦਾ ਰੇਸ ਵਾਲਾ ਜੀ ਐਕਸੀਲੇਟਰ, ਤੇ ਆਹ ਬ੍ਰੇਕ ਆ, ਤੇ ਉਹ ਕਲੱਚ ਆ, ਠੀਕ ਆ ਜੀ। ਤੇ ਇਹਦਾ ਗੇਟ ਆ, ਤੇ ਆਹ ਇਹਦੇ ਲੋਕ ਆ ਜੀ। ਤੁਹਾਨੂੰ ਨਹੀਂ ਪਤਾ ਤਾਂ ਮਰੂਤੀ ਗੱਡੀ ਦੇ ਕੁਛ ਵੀ ਆਟੋਮੈਟਿਕ ਨਹੀਂ ਹੁੰਦਾ, ਸਾਰਾ ਕੁਛ ਆਪਣੇ ਆਪ ਕਰਨਾ ਪੈਂਦਾ। ਸ਼ੀਸ਼ਾ ਵਗੈਰਾ ਵੀ ਆ ਦੇਖੋ, ਸ਼ੀਸ਼ਾ ਵਗੈਰਾ ਵੀ ਆਪਣੇ ਆਪ ਕਰਨਾ ਪੈਂਦਾ, ਲੋਕ ਵਗੈਰਾ ਵੀ ਆਪਣੇ ਆਪ ਲਾਉਣੇ ਪੈਂਦੇ ਨੇ।
ਹੁਣ ਜਿਵੇਂ ਇਹਦੇ ਮਤਲਬ ਕਿ ਆ ਇੰਨੇ ਪੁਰਾਣੇ ਹੋ ਚੁੱਕੇ ਨੇ, ਇੰਨਾ ਜ਼ੋਰ ਮੰਗਦੇ ਨੇ। ਦੋਸਤੋ, ਮੀਂਹ ਦੀ ਆਵਾਜ਼ ਆ ਰਹੀ ਹੈ ਪਰ ਮੀਂਹ ਆ ਨਹੀਂ ਰਿਹਾ। ਉਹ ਆ ਗਿਆ ਓਏ, ਮੀਂਹ ਵੀ ਆ ਗਿਆ।
ਤੇਰੀ ਬਹਿਨ ਕੀ ਲੱਗੀ
ਮੀਂਹ ਵੀ ਆ ਗਿਆ ਓਏ। ਪਹਿਲਾਂ ਆਵਾਜ਼ ਜਿਹੀ ਆਉਣ ਲੱਗੀ ਹੋਣੀ ਜੇ ਤੇ ਨਾਲ ਦੀ ਨਾਲ ਹੀ ਮੀਂਹ ਆ ਗਿਆ। ਬੀਬੀ ਲਈ ਆਈ ਲੇਜ਼, ਹੁਣ ਖਾਣੇ ਆ ਲੇਜ਼ ਔਰ ਚਿਪਸ। ਮੈਂ ਪਹਿਲਾਂ ਜਿਹੜੇ ਚਿਪਸ ਖਾਏ ਤੇ ਲੇਜ਼, ਉਹ ਐਵੇਂ ਦੇ ਨਹੀਂ ਹੁੰਦੇ ਸੀਗੇ, ਨਵੇਂ ਆ ਚੁੱਕੇ ਆ। ਜਾਂ ਫਿਰ ਆ ਕਾਪੀ ਆ ਲੇਜ਼ ਦੀ, ਕਮੈਂਟ 'ਚ ਜ਼ਰੂਰ ਦੱਸਿਓ, ਜਾਂ ਫਿਰ ਲੇਜ਼ ਐਵੇਂ ਦੀ ਆਉਣ ਲੱਗੇ, because ਮੈਨੂੰ ਲੇਜ਼ ਖਾਈ ਨੂੰ ਬਹੁਤ ਟਾਈਮ ਹੋ ਗਿਆ। ਹੁਣ ਅੱਧਾ ਪੈਕਟ ਬੀਬੀ ਨੇ ਦਿੱਤਾ ਸੀਗਾ, ਨਾਲ ਖਾਲੀ ਸੀਗਾ ਤੇ ਇਹਤੇ ਚਿਪਸ ਪਾਤੇ। ਹੁਣ ਮੰਮਾ ਨੂੰ ਦੇ ਦਿੰਦਾ ਮੈਂ। ਮੰਮਾ ਚਿਪਸ, ਫੋਨ ਤੇ ਗੱਲ ਕਰ ਰਹੇ ਨੇ ਮੰਮਾ, ਤੇ ਹੁਣ ਮੈਂ ਵੀ ਖਾਣਾ ਚਿਪਸ। ਦੋਸਤੋ, ਹੁਣ ਦੇਖ ਰਹੇ ਆਪਾਂ ਗੇਮਿੰਗ ਵੀਡੀਓ ਫ੍ਰੀ ਫਾਇਰ ਦੀ। ਚਲੋ ਜੀ, ਦੇਖਦੇ ਹਾਂ। ਹੁਣ ਖਾ ਰਿਹਾ ਜੀ ਮੈਗੀ, ਬੜੀ ਟੇਸਟੀ ਆ। ਮੰਮਾ ਬਹੁਤ ਘੈਂਟ ਬਣਾਈ ਆ, ਟੇਸਟੀ ਆ ਜੀ। ਦਹੀਂ ਨਾਲ ਖਾ ਰਿਹਾ ਮੈਂ, ਸੌਸ ਹੈ ਨਹੀਂ ਤਾਂ ਦਹੀਂ ਨਾਲ ਖਾਣਾ ਮੈਂ। ਮੈਨੂੰ ਦਹੀਂ ਨਾਲ ਵਧੀਆ ਲੱਗਦੀ ਆ ਮੈਗੀ। ਆਹ ਦੇਖੋ ਜੀ, ਉਰੇ ਤੋਂ ਤਾਰ ਕੱਢ ਕੇ ਲਾਇਆ ਆਪਾਂ ਨੇ ਬਾਹਰ ਐਂਪਲੀਫਾਇਰ, because ਹੁਣ ਆਪਾਂ ਕਰਾਂਗੇ ਥੋੜਾ ਬਹੁਤਾ ਵਰਕਆਊਟ, ਐਕਸਰਸਾਈਜ਼ ਵਗੈਰਾ ਕਰਾਂਗੇ। ਤੇ ਮੈਨੂੰ ਚਾਹੀਦੀ ਸੀਗੀ ਪੈਨ ਡਰਾਈਵ ਇਹਦੇ ਲਾਉਣ ਵਾਸਤੇ, ਤੇ ਉਹ ਸੀਗੀ ਆ ਗੱਡੀ 'ਚ, ਤੇ ਹੁਣ ਗੱਡੀ 'ਚੋਂ ਪੈਨ ਡਰਾਈਵ ਕੱਢ ਕੇ ਲਿਆਉਂਦੇ ਹਾਂ। ਉਸ ਤੋਂ ਪਹਿਲਾਂ ਇੱਕ ਗੇੜ ਮੈਂ ਕੱਢ ਚੁੱਕਿਆ ਸੀਗਾ ਗੱਡੀ ਦੇ ਸੀਗੇ ਲੌਕ ਬੰਦ। ਆਹ ਦੇਖੋ, ਹੁਣ ਖੋਲ੍ਹਦੇ ਆਪਾਂ ਗੱਡੀ ਦਾ ਲੌਕ, ਖੁੱਲ ਚੁੱਕੀ ਹੈ। ਬਾਕੀ ਇਹਦੇ ਆ ਜਿਹੜੇ ਆਟੋਮੈਟਿਕ ਬਟਨ ਹੁੰਦੇ ਆ, ਆਹ ਖਰਾਬ ਹੋ ਗਏ, ਐਂ ਖੋਲ੍ਹਣੀ ਪੈਂਦੀ ਆ। ਤੇ ਹੁਣ ਆਪਣੀ ਪੈਨ ਡਰਾਈਵ ਲੱਗੀ ਹੋਈ ਆ। ਆਹ ਆਹ ਦੇਖੋ ਜੀ, ਕੱਢ ਲਈ ਆਪਾਂ ਨੇ ਪੈਨ ਡਰਾਈਵ ਤੇ ਨਾਲ ਚੱਕਦੇ ਹਾਂ ਚਾਬੀ। ਲੋ ਜੀ, ਹੁਣ ਲਾਉਂਦੇ ਹਾਂ ਗੇਟ। ਚਲੋ ਜੀ, ਹੁਣ ਚੱਲਦੇ ਹਾਂ ਤੇ ਥੋੜਾ ਬਹੁਤਾ ਵਰਕਆਊਟ ਕਰਦੇ ਹਾਂ। ਵਰਕਆਊਟ ਕਰਨ ਤੋਂ ਬਾਅਦ ਮਿਲਦਾ ਮੈਂ ਤੁਹਾਨੂੰ। ਹੁਣ ਮੀਂਹ ਆ ਚੁੱਕਿਆ ਜੀ ਬਾਹਰ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕੋਈ ਵੀ ਪਿਆਰਾ ਜਿਹਾ ਕਮੈਂਟ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.